ਅੱਜ ਅਸੀਂ ਆਏ ਆ ਬਾਈ 3-4 ਕਿਲੋਮੀਟਰ ਦੂਰ ਆਪਦੇ ਪਿੰਡ ਤੋਂ ਬਾਈ ਕੁਲਵੀਰੇ ਕੋਲੇ ਪਹੁੰਚੇ ਆ, ਕਾਲੇ ਕੇ ਪਿੰਡ।
ਫੋਟੋਗ੍ਰਾਫਰ।
ਬਾਈ ਨੂੰ 10-15 ਸਾਲ ਹੋ ਗਏ ਕਬੂਤਰਾਂ ਦੀ ਦੁਨੀਆ ਦੇ ਵਿੱਚ ਨਾਂ ਕਮਾ ਰਹੇ ਆ ਬਹੁਤ। ਬਾਈ ਵਿੱਚ ਦੀ ਬਾਹਰ ਵੀ ਚਲੇ ਗਏ ਸੀਗੇ, ਪਰ ਬਾਈ ਨੂੰ ਕਬੂਤਰਾਂ ਦਾ ਸ਼ੌਂਕ ਖਿੱਚ ਲਿਆ ਆ। ਬਾਈ ਆਓ, ਕੀ ਹਾਲ ਆ ਬਾਈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਬਾਈ ਬਾਹਰ ਉੱਠ ਗਏ ਸੀ ਵਿੱਚ ਦੀ ਯਾਰ?
ਹਾਂਜੀ ਵੀਰੇ, 9 ਸਾਲ ਬਾਹਰ ਲਾ ਕੇ ਆਇਆ ਜੀ ਮੈਂ।
ਠੀਕ ਆ, ਠੀਕ ਆ। ਪਹਿਲਾਂ ਵੀ ਰੱਖਦੇ ਸੀ ਬਾਈ ਕਬੂਤਰ?
ਹਾਂ, 9। ਪਹਿਲਾਂ ਮੈਂ ਵੀ ਰੱਖਦਾ ਸੀ ਵੀਰੇ, ਤੇ ਪਰ ਬਾਹਰ ਜਾਣ ਤੋਂ ਜਦੋਂ ਮੈਂ ਬਾਹਰ ਚੱਲ ਗਈ, ਫਿਰ ਮੇਰੇ ਚਾਚਾ ਜੀ ਆ ਗੁਰਪ੍ਰੀਤ ਸਿੰਘ, ਉਹਨਾਂ ਦੇ ਘਰੇ ਮਤਲਬ ਬਾਜ਼ੀਆਂ ਜੱਦੇ ਰਹੇ ਆ।
ਹੂੰ, ਠੀਕ ਆ। ਮਤਲਬ ਛੱਡੇ ਨਹੀਂ ਜਮਾ।
ਜਮਾਂ ਨਹੀਂ ਛੱਡੇ। ਹਾਂ, ਚਾਚਾ ਜੀ ਨੇ ਰੱਖ ਲਈ, ਫਿਰ ਚਾਚਾ ਜੀ ਦੀ ਥੋੜ੍ਹੀ ਤਬੀਅਤ ਖਰਾਬ ਹੋਣ ਕਰਕੇ ਫਿਰ ਮੈਂ ਇੱਥੇ ਰੱਖ ਲਈ ਸੀ ਆ ਕੇ।
ਠੀਕ ਆ, ਠੀਕ। ਹੂੰ, ਠੀਕ ਆ।
ਫਿਰ ਮੰਨ ਲਓ ਤੁਹਾਨੂੰ ਪਤਾ ਦੇਖ ਰੇਖ ਤੋਂ ਬਿਨਾਂ ਗੱਲ ਨਹੀਂ ਬਣਦੀ। ਪਹਿਲੇ ਸਾਲ ਬਾਹਰੋਂ ਆਉਣ ਦਾ ਬਾਈ ਕਬੂਤਰ ਹੀ ਆ।
ਬਾਹਰੋਂ ਆਉਣ ਦਾ ਕਾਰਨ ਬਾਈ ਕਬੂਤਰ ਹੀ ਆ ਖਾਸ?
ਹਾਂ, ਬਸ ਕਿਸੇ ਦੇ ਪਹਿਲਾਂ ਛੱਡੇ ਸੀ ਸਿਰ ਤੇ, ਉਹ ਨਹੀਂ ਗੱਲ ਬਣੀ, ਮੰਨ ਲਓ ਘਰਦਿਆਂ ਤੋਂ ਵੀ ਨਹੀਂ ਉਨੀ ਕੇਅਰ ਹੁੰਦੀ।
ਠੀਕ ਆ, ਠੀਕ। ਹਾਂ, ਠੀਕ। ਹੂੰ
ਫਿਰ ਆਪ ਐਤਕੀ ਵਧੀਆ ਬਾਜ਼ੀਆਂ ਵੀ ਜਿੱਤੇ ਆ ਆਪ ਸਾਂਭ ਕੇ, ਤੇ ਬਾਬੇ ਦੀ ਕਿਰਪਾ ਨਾਲ।
ਹੂੰ ਵਾਕਈ ਬਾਈ ਕਹਿੰਦੇ ਆ ਲੋਕ ਸ਼ੌਂਕ ਦਾ ਮੁੱਲ ਨਹੀਂ ਹੁੰਦਾ, ਵਾਕਈ ਬਾਈ ਨੇ ਸਾਬਤ ਕਰਤਾ ਬਾਹਰੋਂ ਆ ਕੇ। ਕਿੰਨਾ ਚਿਰ ਹੋ ਗਿਆ ਬਾਈ ਆਪਣੇ ਸਾਰੇ ਟੋਟਲੀ ਸਾਲ ਰੱਖਿਆ ਨੂੰ ਵਿੱਚ ਬਾਹਰਲੇ ਪਾ ਕੇ ਕਬੂਤਰ?
ਬਾਹਰਲੇ ਪਾ ਕੇ ਮਤਲਬ ਬਾਈ ਆਪਾਂ ਨੂੰ 7-8 ਸਾਲ ਤਾਂ ਚਾਚੇ ਦੇ ਘਰੇ ਰੱਖਿਆ ਨੂੰ ਪੱਕੇ ਹੀ ਹੋ ਗਏ ਨਾ, ਜਿਹੜੇ ਜਮੀ ਨਹੀਂ ਛੱਡੇ ਗਏ।
ਠੀਕ ਆ,
ਪਹਿਲਾਂ ਕਦੇ ਹੁੰਦਾ ਸੀ ਰੱਖ ਲਏ ਸੀ, ਛੱਡ ਲਏ ਸੀ, ਤੇ ਮਤਲਬ ਪਹਿਲਾਂ ਚਾਚੇ ਦੇ ਘਰੇ ਰੱਖੇ ਰਹੇ ਤੇ ਹੁਣ 2 ਸਾਲ ਆਪਣੇ ਘਰੇ ਹੋ ਗਏ।
ਠੀਕ ਆ।
ਪਹਿਲਾਂ ਥੱਲੇ ਖੁੱਡੇ ਹੁੰਦੇ ਸੀ, ਹੁਣ ਉੱਪਰ ਪਾਲੇ ਆ।
ਬਾਜ਼ੀਆਂ ਸ਼ੁਰੂ ਤੋਂ ਹੀ ਛੱਡ ਰਹੇ ਆ ਕਿ ਥੋੜਾ ਟਾਈਮ ਬਾਅਦ ਚੋਂ ਰੱਖਣ ਨੂੰ?
ਨਹੀਂ, ਬਾਜ਼ੀਆਂ ਥੋੜਾ ਟਾਈਮ ਹੋਣੀ, ਮੰਨ ਲਓ ਹੁਣ ਮੈਂ ਉਸਤਾਦ ਧਾਰਿਆ ਸੀਗਾ ਤੇ ਬਾਈ ਮੰਗਾ ਰਾਜੀਆਣੇ ਤੋਂ, ਤੇ ਉਹ ਧਾਰ ਕੇ ਹੁਣ ਮੰਨ ਲਓ ਮੈਂ ਖੁਦ ਛੱਡਣ ਲੱਗਿਆ।
ਠੀਕ ਆ, ਠੀਕ ਆ, ਠੀਕ ਆ।
ਪਹਿਲਾਂ ਚਾਚੇ ਨੇ ਵੀ ਮੰਨ ਲਓ ਕਿਸੇ ਤੋਂ ਸੁਹਾ ਕੇ ਛੱਡ ਦਿੰਦੇ ਸੀ ਬਾਜ਼ੀਆਂ।
ਅੱਛਾ ਅੱਛਾ। ਪਹਿਲਾਂ ਤੁਸੀਂ ਉਹਨਾਂ ਕੋਲ ਮਤਲਬ ਸਿਖਲਾਈ ਲੈਣ ਲਈ ਜਾਂਦੇ ਰਹੇ ਹੋ, ਵੀ ਸਾਂਭਣ ਦੀਆਂ ਸਾਰੀਆਂ ਲੈਣ ਵਾਸਤੇ ਕਰਿਆ ਵਾ।
ਹਾਂ, ਨਹੀਂ ਹੁਣ ਉਹ ਮਤਲਬ ਜਿਹੜੇ ਤੇ ਮੇਰੇ ਉਸਤਾਦ ਆ, ਉਹਨਾਂ ਨੇ ਤਾਂ ਮਤਲਬ ਸਾਰਾ ਕੁਝ ਹੀ ਮੈਨੂੰ ਦੇਤਾ।
ਠੀਕ,
ਹਾਂ, ਵੀ ਆਪਾਂ ਨੂੰ ਜੇ ਕਹ ਲਓ ਵੀ ਉਹ ਆਪਦੇ ਮੂੰਹੋਂ ਵੀ ਕਹਿੰਦੇ ਆ, ਮਤਲਬ ਕਹਿੰਦੇ ਵੀ ਜੇ ਮੇਰੀ ਕਾਪੀ ਆ ਤਾਂ ਕੁਲਵੀਰ ਆ ਮੁੰਡਾ ਕਾਲੇ ਕਿਆਂ ਤੋਂ, ਤੇ ਉਹਨਾਂ ਨੇ ਸਾਰਾ ਕੁਝ ਹੀ ਆਪਾਂ ਨੂੰ ਦੇਤਾ।
ਠੀਕ ਆ, ਠੀਕ ਆ, ਠੀਕ
ਤੇ ਮਤਲਬ ਵੀ ਬਹੁਤ ਸੋਹਣਾ ਚੱਲਿਆ ਐਤਕੀ ਪ੍ਰੋਜੈਕਟ ਆਪਣਾ ਬਾਬੇ ਦੀ ਕਿਰਪਾ ਨਾਲ, ਤੇ ਵਧੀਆ ਬਾਜ਼ੀਆਂ ਵੀ ਸੋਹਣੀਆਂ ਜਿੱਤੇ ਆ।
ਠੀਕ ਆ, ਠੀਕ ਆ। ਕਿੰਨੇ ਜੋੜੇ ਬਈ ਇੱਥੇ ਆਪਣੇ ਤਕਰੀਬਨ ਆਪਣੇ ਕੋਲ ਸਾਰੇ ਹੋਣਗੇ?
ਜੋੜੇ ਵੀ ਤਕਰੀਬਨ ਹੈਗੇ ਆਪਣੇ ਕੋਲ 40 ਕੁ।
40।
ਹਾਂ, ਐਤਕੀ ਥੋੜਾ ਜਿਹਾ ਤਾਂ ਪ੍ਰੋਜੈਕਟ ਘੱਟ, ਐਤਕੀ ਮੈਂ ਕੋਠੀ ਪਾਉਣ ਲੱਗ ਗਿਆ ਸੀਗਾ ਤੇ ਲੇਟ ਹੋ ਗਿਆ ਸੀ, ਤਾਂ ਬੱਚੇ ਥੋੜੇ ਜਿਹੇ ਘੱਟ ਨਿਕਲੇ ਆ।
ਇਹ ਕੋਈ ਹੂੰ ਇਹ ਸਾਰੇ ਇੰਡੀਆ ਦੀ ਨਸਲ ਇਹ ਹੈ ਕਿ ਪੰਜਾਬ 'ਚ ਹੀ ਇਕੱਲੇ 'ਚ ਇਹ ਆ ਬਸ, ਵੀ ਬਾਕੀ ਹੋਰ?
ਨਹੀਂ, ਆਪਣੇ ਕੋਲੇ ਪੰਜਾਬ 'ਚ ਹੀ ਆ ਜੀ।
ਠੀਕ ਆ। ਨਹੀਂ ਸਰ, ਇਹੀ ਨਸਲ।
ਹਾਂ, ਮਤਲਬ ਇਹ ਤੁਰੀ ਤਾਂ ਪਾਕਿਸਤਾਨ 'ਚ ਵੀ ਇਹੀ ਫਿਰਦੀ ਆ ਨਸਲ ਤਾਂ। ਹਾਂ, ਨਸਲ ਮਲਵਈ ਵੱਜਦੇ ਆ, ਮਲਵਈ ਕਬੂਤਰ ਕਹਿੰਦੇ ਆ ਆਪਣੇ।
ਇਹਨੂੰ ਕੀ ਕਹਿੰਦੇ ਆ, ਕੀ ਇਹਨੂੰ ਮਲਵਈ ਕਹਿੰਦੇ ਆ? ਠੀਕ ਆ ਬਾਈ,
ਹਾਂ, ਜਿਹੜੇ ਦੂਸਰੇ ਟੈਡੀ ਟੂੜੀ ਆ ਜਾਂਦੇ ਆ, ਮਤਲਬ ਉਹ ਦੂਜੂ ਨੂੰ ਦੀਂਦੇ ਨਹੀਂ ਹੁੰਦੇ, ਇਹ ਮਤਲਬ ਟਾਈਮ ਟੂਮ ਨਹੀਂ ਲਵਾਉਂਦੇ ਹੁੰਦੇ ਆਪਣੇ ਤੇ, ਚੱਲੀ ਜਾਂਦਾ ਇਹਨਾਂ ਦਾ ਸਹੀ ਸਿਸਟਮ।
ਠੀਕ ਆ, ਠੀਕ ਆ। ਤੇ ਕਿੱਥੇ ਕਿੱਥੇ ਬਾਜ਼ੀਆਂ ਬਾਈ ਛੱਡ ਲਈਆਂ ਅੱਜ ਤੱਕ, ਕੋਈ ਯਾਦ ਆ?
ਬਾਜ਼ੀਆਂ ਬਾਈ ਛੱਡੀਆਂ ਦਾ ਮਤਲਬ ਗਿਣਤੀ ਕੋਈ ਨਹੀਂ, ਹਾਰੇ ਵੀ ਬਥੇਰੇ ਆ।
ਤੇ ਗਿਣਤੀ ਨਹੀਂ? ਹੂੰ,
ਐਤਕੀ ਮਤਲਬ ਜਿੰਨੀਆਂ ਕੁ ਛੱਡੀਆਂ ਸੀਗੀਆਂ, ਐਤਕੀ 16 ਕੁ ਬਾਜ਼ੀਆਂ ਛੱਡੀਆਂ, 16 ਚੋਂ 12 ਕੁ ਬਾਜ਼ੀਆਂ ਆਪਾਂ ਜਿੱਤ ਗਏ ਸੀਗੇ।
ਠੀਕ ਆ।
ਐਤਕੀ ਮਤਲਬ ਮੌਸਮ ਖਰਾਬ ਹੋਣ ਕਰਕੇ ਕੁਛ ਤਾਂ ਤੁਹਾਨੂੰ ਪਤਾ ਵੀ ਐਤਕੀ ਵੀ ਬਾਹਲੇ ਕਬੂਤਰਾਂ 'ਚ ਹੀ ਵੰਡਦੇ ਰਹੇ ਆ। ਜਿਵੇਂ ਨਾਮਵਰ ਬਾਈ ਇੱਕ ਤਾਂ ਚੁੱਗੇ ਆਪਾਂ ਮਤਲਬ ਫਰਿੱਜ ਜਿੱਤੇ ਸੀਗੇ,
ਹਾਂ, ਅੱਛਾ ਬਈ, ਆਹ ਕਬੂਤਰ ਹੈ ਜੀ ਉਹ ਜਿਹੜਾ ਆਪਣਾ ਇਹ ਨਾਨਕਸਰ ਕਲੇਰਾਂ ਤੋਂ ਜਿੱਤਿਆ ਸੀ ਇਹ?
ਇਹ ਹਾਂ, ਨਾਨਕਸਰ ਕਲੇਰਾਂ ਤੋਂ ਜਿੱਤਿਆ ਸੀ ਬਈ ਇਹ ਬਾਜੀ।
ਠੀਕ ਆ।
ਇਹ ਮਤਲਬ ਪਹਿਲੇ ਦਿਨ ਬਾਜੀ ਜਿੱਤ ਕੇ ਉੱਥੇ ਪੰਜ ਕਬੂਤਰਾਂ ਨੇ ਅਸੀਂ ਵੰਡੀ ਸੀ ਬਾਜੀ।
ਹਾਂ। ਅੱਛਾ ਅੱਛਾ ਅੱਛਾ।
ਤੇ ਪਹਿਲੇ ਦਿਨ ਇਹ ਬਾਜੀ ਜਿੱਤ ਕੇ ਤੇ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਕਿਤੇ ਗਵਾਚ ਗਿਆ ਸੀ ਲਾਈਟਾਂ ਤੇ ਰਾਤ ਨੂੰ ਹਨੇਰੇ ਹੋਏ।
ਅੱਛਾ, ਠੀਕ ਹੈ।
ਤੇ ਦੂਸਰੇ ਦਿਨ ਇਹ ਫੇਰ ਉੱਡ ਖੜਿਆ ਸੀਗਾ।
ਠੀਕ ਹੈ।
ਤੇ ਅਸੀਂ ਦੂਸਰੇ ਦਿਨ 4 ਵਜੇ ਢਾਂਗੀ ਚਾੜਿਆ ਇਹ। ਇਹਦੇ ਉਦੋਂ ਟੌਰੀ ਹੁੰਦੀ ਸੀ ਕਾਲੀ ਤੇ ਲਾਲ ਸਾਦਾ ਹੁੰਦਾ ਸੀਗਾ।
ਠੀਕ ਹੈ। ਹੂੰ ਹੂੰ।
ਤੇ ਬਹੁਤ ਜ਼ਿਆਦਾ ਸੋਹਣਾ ਉੱਡਿਆ ਸੀ। ਹੁਣ ਇਹਦੇ ਬੱਚਾ ਵੀ ਕਢਾਇਆ ਗਾ ਤੇ ਬੱਚੇ ਵੀ ਬਹੁਤ ਸੋਹਣੇ ਉੱਡੇ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਤੇ ਫਿਰ ਇਹ ਲੱਭਿਆ ਕਿੱਦਾਂ ਬਾਈ ਤੁਹਾਨੂੰ?
ਇਹ ਫਿਰ ਦੂਸਰੇ ਦਿਨ ਬਾਈ ਅਸੀਂ ਗਏ ਜਦੋਂ ਛਤਰੀ ਲੈ ਕੇ, ਤੇ ਮਤਲਬ ਉਦੋਂ ਉੱਡਿਆ ਫਿਰਦਾ ਸੀਗਾ ਸਵੇਰੇ ਇਹ।
ਠੀਕ ਆ।
ਉਹਨਾਂ ਦੇ ਦੱਸਣ ਦੀ ਗੱਲ ਆ ਵੀ ਕਹਿੰਦੇ ਵੀ ਕੋਈ 6 ਵਜੇ ਦੇ ਆਸੇ-ਪਾਸੇ ਉੱਡ ਖੜਿਆ ਸੀ ਸਵੇਰੇ ਇਹ।
ਅੱਛਾ ਅੱਛਾ। ਠੀਕ ਹੈ।
ਤੇ ਫਿਰ ਆਪਾਂ ਜਦੋਂ ਛਤਰੀ ਹਿਲਾਈ ਤੇ ਫਿਰ ਛਤਰੀ ਤੇ ਆ ਜਾਂਦਾ। ਮਤਲਬ ਦੂਸਰੇ ਦਿਨ ਵੀ 4 ਵਜੇ ਬੈਠਾ ਸੀ।
ਠੀਕ ਹੈ।
ਮੇਰੀਆਂ ਪੋਸਟਾਂ ਵੀ ਪਾਈਆਂ ਹੋਈਆਂ ਫੇਸਬੁੱਕ ਵਗੈਰਾ ਤੇ ਉਦੋਂ ਨਾਲ ਦੇ ਨਾਲ।
ਅੱਛਾ ਅੱਛਾ, ਕੀ ਨਾਂ ਤੇ ਬਈ ਆਪਣਾ ਅਕਾਊਂਟ, ਫੇਸਬੁੱਕ ਅਕਾਊਂਟ?
ਤੇ ਮੇਰਾ ਕੁਲਵੀਰ ਕਾਲੇ ਕੇ ਦੇ ਨਾਂ ਤੇ ਹੀ, ਕੁਲਵੀਰ ਕਾਲੇ ਕੇ ਦੇ ਨਾਮ ਤੇ ਹੀ ਆ।
ਕੁਲਵੀਰ ਕਾਲੇ ਦੇ ਨਾਂ। ਠੀਕ ਹੈ, ਠੀਕ ਹੈ।
ਹਾਂ, ਜੋ ਵੀ।
ਤੇ ਕਿੰਨੀ ਕੁ ਦੂਰ ਤੱਕ ਬਈ ਛੱਡਣ ਉੱਠ ਜਾਂਦੇ ਆ ਬਾਜ਼ੀਆਂ ਤੁਸੀਂ?
ਮੈਂ ਜ਼ਿਆਦਾਤਰ ਬਾਈ ਮੁਕਤਸਰ ਏਰੀਏ 'ਚ ਹੀ ਛੱਡਦਾ ਬਾਜ਼ੀਆਂ।
ਕੀ ਕਾਰਨ ਮਤਲਬ ਉਧਰ ਕਿਉਂ?
ਕਾਰਨ ਇੱਕ ਤਾਂ ਇਨਸਾਫ ਵਾਲਾ ਵਧੀਆ, ਇੱਕ ਬਈ ਆਪਾਂ ਮੰਨ ਲਓ ਵੀ ਮੇਰੀ ਪਹਿਲਾਂ ਦੀ ਰੀਝ ਆ, ਮੈਂ ਕੋਈ ਵੀ ਕੰਮ ਕਰਾਣਾ ਮੇਰੀ ਆਦਤ ਹੁੰਦੀ ਆ ਵੀ ਮੰਨ ਲਓ ਲੋਕ ਸਿਫਤ ਕਰਨ ਵੀ ਹਾਂ ਠੀਕ ਆ ਯਾਰ ਵੀ ਮੰਨ ਲਾ ਕੰਮ ਕੀਤਾ।
ਹੂੰ ਹੂੰ।
ਇਹਦਾ ਚੱਕਰ ਇਹ ਆ ਵੀ ਜੇ ਮੰਨ ਲਓ ਇੱਧਰ ਆਪਾਂ 15 ਬਾਜ਼ੀਆਂ ਜਿੱਤਦੇ ਆ, ਉਧਰ ਏਰੀਏ 'ਚ ਇੱਕ ਵੀ ਜਿੱਤ ਕੇ ਤਾਂ ਸਮਝ ਲਾ ਖਿਡਾਰੀ ਬਣ ਗਏ।
ਅੱਛਾ, 15 ਦੇ ਬਰਾਬਰ ਮਤਲਬ ਉਹ ਆ।
ਮਤਲਬ ਇੱਧਰਲੀਆਂ 15 ਜਿੱਤੀਆਂ, ਉੱਧਰਲੀਆਂ ਇੱਕ ਜਿੱਤੀ, ਬਰਾਬਰ ਆ ਉਹਦੇ 'ਚ।
ਠੀਕ ਹੈ, ਠੀਕ ਹੈ। ਤੇ ਆਪਣੇ ਵਾਲੇ ਪਾਸੇ ਵੀ ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਧੱਕਾ ਚੱਲਦਾ ਜਾਂ ਕਿੱਦਾਂ ਕੋਈ?
ਨਹੀਂ, ਧੱਕਾ ਕਿਤੇ ਵੀ ਨਹੀਂ ਚੱਲਦਾ ਬਾਈ, ਹੋਈ ਵੀ ਜਾਂਦਾ ਧੱਕਾ ਬਹੁਤ ਜਗ੍ਹਾ ਤੇ, ਧੱਕਾ ਨਹੀਂ ਚੱਲਦਾ।
ਹਾਂ। ਠੀਕ ਆ।
ਮਤਲਬ ਇੱਧਰ ਆਪਣੇ ਨਾ ਮੰਨ ਲਓ ਖਿਡਾਰੀ ਬਾਹਲੇ ਜ਼ਿਆਦੇ ਆ।
ਹੂੰ।
ਮੰਨ ਲਓ ਇੱਧਰ ਜਿਵੇਂ ਕਹ ਲਓ ਵੀ ਨਵੇਂ ਮੁੰਡਿਆਂ ਨੂੰ ਬਹੁਤ ਸ਼ੌਂਕ ਆ, ਜਿਨ੍ਹਾਂ ਦਾ ਕਹ ਲਓ ਮੇਰੇ ਵਾਂਗੂ ਨਾਂ ਹੈ ਨਹੀਂ ਕਿਸੇ ਦਾ ਵੀ ਹਜੇ, ਉਹਨਾਂ 'ਚ ਜਿੱਤਦੇ ਅਗਲਾ ਕੋਈ ਨਹੀਂ ਜਾਣਦਾ।
ਠੀਕ, ਹਾਂ ਹਾਂ।
ਪਰ ਉੱਧਰ ਜਦੋਂ ਆਪਾਂ ਜਿੱਤਦੇ, ਉੱਧਰ ਪੁਰਾਣੇ ਖੁੰਡ ਬੈਠਿਆ, ਕੋਈ 70 ਸਾਲ ਦਾ, ਕੋਈ 80 ਸਾਲ ਦਾ, ਕੋਈ 60 ਸਾਲ ਦਾ, ਜਦੋਂ ਉਹਨਾਂ 'ਚ ਜਿੱਤਦੇ ਆ ਤੇ ਅਗਲਾ ਕਹਿੰਦਾ ਵੀ ਠੀਕ ਆ ਯਾਰ ਵੀ ਬੰਦਾ ਆਇਆ ਸੀ ਮੁੰਡਾ ਯਾਰ, ਫਲਾਨਾ ਮੁੰਡਾ ਜਿੱਤ ਕੇ ਗਿਆ, ਫਿਰ ਉਦੋਂ ਸਾਰੇ ਖਿਡਾਰੀਆਂ ਦੇ ਵਿੱਚ ਗੱਲ ਫੈਲਦੀ ਆ।
ਹੂੰ ਹੂੰ। ਹਾਂ, ਪਤਾ ਲੱਗਦਾ, ਹਾਂ। ਹੂੰ। ਠੀਕ ਹੈ, ਠੀਕ ਹੈ, ਠੀਕ
ਠੀਕ ਆ, ਬਾਕੀ ਉਧਰ ਬਾਜ਼ੀਆਂ ਦਾ ਇਨਸਾਫ ਤਾਂ ਵੀਰੇ ਗੱਲ ਅੱਜ ਤੱਕ ਮੰਨ ਲਓ ਵੀ ਮੈਂ ਖੁਦ ਪਤਾ ਹੀ ਨਹੀਂ ਕਿੰਨੀਆਂ ਕੁ ਬਾਜ਼ੀਆਂ ਛੱਡਤੀਆਂ, ਕਦੇ ਐਂ ਬਾਹਰ ਨਿਕਲ ਕੇ ਐਂ ਨਹੀਂ ਗਿਆ ਵੀ ਬਾਈ ਜੀ ਸਾਡਾ ਕਬੂਤਰ ਆਹ ਫਿਰਦਾ ਤੇ ਜਾਂ ਐਂ ਆ ਇਹ ਆ ਉਹ ਆ।
ਠੀਕ ਹੈ, ਠੀਕ ਠੀਕ।
ਜੇ ਫਿਰਦਾ ਤਾਂ ਫਿਰਦਾ, ਜੇ ਹੈ ਨਹੀਂ ਤਾਂ ਹੈ ਨਹੀਂ। ਉਹਨਾਂ ਦਾ ਹਿਸਾਬ ਕਿਤਾਬ ਇਹ ਆ।
ਤੇ ਬਈ ਇਹ ਫਿਰ ਜਦੋਂ ਆਪਾਂ ਉਡਾਉਂਦੇ ਆ ਇਹਨਾਂ ਨੂੰ ਬਾਜ਼ੀਆਂ ਦੇ ਵਿੱਚ, ਤੇ ਫਿਰ ਸ਼ਾਮ ਨੂੰ ਕਿੱਦਾਂ ਪਤਾ ਲੱਗਦਾ ਵੀ ਜਦੋਂ ਤੁਸੀਂ ਲਾਹੁੰਦੇ ਆ ਇਹਨੂੰ ਕਿੱਦਾਂ ਲਾਹੁੰਦੇ ਆ ਵਾਪਸ ਵੀ, ਕਿ ਆਪੇ ਹੀ ਆ ਜਾਂਦੇ, ਘਰੇ ਆ ਜਾਂਦੇ ਆ?
ਹਾਂਜੀ। ਨਹੀਂ ਨਹੀਂ, ਉੱਥੇ ਹੀ ਲਾਉਣੇ ਪੈਂਦੇ ਆ ਬਈ, ਆ ਛਤਰੀ ਲੈ ਕੇ ਜਾਣੀ ਪੈਂਦੀ ਆ ਨਾਲ, ਜਿਹੜਾ ਵੀ ਆ ਰੰਗ ਆਪਣਾ ਛਤਰੀ ਦਾ, ਫਿਰ ਉਹ ਛਤਰੀ ਲੈ ਕੇ ਜਾਈਦੀ ਆ।
ਠੀਕ ਆ। ਠੀਕ ਆ।
ਜਦੋਂ ਮੰਨ ਲਓ ਬਾਜੀ ਜੇ ਤਾਂ ਜਿੱਤ ਹਾਰ, ਜੇ ਤਾਂ ਗਰਮੀ ਆ ਵੀਰੇ ਬਹੁਤ ਜ਼ਿਆਦੇ, ਫਿਰ ਤਾਂ ਵਿਚਾਰੇ ਆਪ ਹੀ ਡਿੱਗ ਡੁੱਗ ਪੈਂਦੇ ਆ, ਕਿਉਂਕਿ ਇਹਨਾਂ ਦਾ ਇਹ ਨਸਲਾਂ ਹੀ ਇਦਾਂ ਦੀਆਂ ਭਰਾ, ਇਹ ਮਰਨਾ ਮੈਸ ਲੈਂਦੇ ਆ।
ਹੂੰ। ਠੀਕ ਆ। ਹੂੰ।
ਜਦੋਂ ਮੰਨ ਲਓ ਮਾਲਕ ਦੇ ਇੰਨੇ ਕੁ ਵਫਾਦਾਰ ਆ, ਜਦੋਂ ਹੱਥੋਂ ਨਿਕਲ ਗਏ ਇੱਕ ਵਾਰ, ਇਹਨਾਂ ਨੇ ਬਾਅਦ ਦੇ ਵਿੱਚ ਮਰ ਕੇ ਹੀ ਡਿੱਗਣਾ ਹੁੰਦਾ।
ਠੀਕ ਆ। ਹਾਂ।
ਤੇ ਜੇ ਤਾਂ ਮੰਨ ਲਓ ਜੇ ਕੋਈ ਬਾਹਲਾ ਹੀ ਜ਼ਿਆਦਾ ਤਕੜਾ, ਫੇਰ ਬਾਜੀ ਜਿੱਤ ਕੇ ਕਹਿਣਾ ਵੀ ਜਿਵੇਂ ਕਹਿੰਦਾ ਅਗਲਾ ਨਹੀਂ ਕਹਿੰਦਾ ਘੰਟੇ ਦੀ ਵਿੱਥ ਪਾ ਦੀ, 2 ਘੰਟੇ ਦੀ, ਉਹ ਭਾਵੇਂ ਢਾਂਗੀ ਚੜ ਜੇ, ਨਹੀਂ ਤਾਂ ਵਿਚਾਰੇ ਇਹ ਕੋਠੇ ਕਾਠੇ ਤੋਂ ਡੱਗੇ ਹੋਏ ਚੱਕਣੇ ਪੈਂਦੇ ਆ।
ਠੀਕ ਆ। ਠੀਕ ਆ। ਹੂੰ। ਇੱਕ ਬਈ ਹੋਰ ਗੱਲ ਦੱਸੋ, ਇੱਕ ਜਦੋਂ ਆਪਾਂ ਕਹਿ ਦਿੰਦੇ ਵੀ ਸਾਂਝੀ ਬਾਜੀ ਹੋ ਗਈ ਹਨਾ, ਉਹ ਕੀ ਚੀਜ਼ ਹੁੰਦੀ ਆ ਵੀ ਆਪਣੀ ਸਾਂਝੀ ਹੋ ਗਈ ਬਾਜੀ, ਉਹ ਕਿਸ ਚੀਜ਼ ਨੂੰ ਕਹਿ ਦਿੰਦੇ ਆ?
ਹਾਂਜੀ। ਸਾਂਝੀ ਬਈ ਮੰਨ ਲਓ ਵੀ ਜਿਵੇਂ ਹੁਣ ਜੇ ਤਾਂ ਕਈ ਤਾਂ ਹੁੰਦਾ ਜਿਵੇਂ ਬਾਜ਼ੀਆਂ ਦਾ ਕਈਆਂ ਦਾ ਟਾਈਮ ਹੁੰਦਾ ਸੀ ਬਾਈ ਜੀ ਸਵੇਰੇ 7 ਵਜੇ ਉਡਾਦੇ ਤੇ ਸ਼ਾਮ ਨੂੰ 7 ਵਜੇ ਜਿੰਨੇ ਕਬੂਤਰ ਰਹਿ ਗਏ, ਮੰਨ ਲਓ ਮੇਰਾ ਰਹਿ ਗਿਆ, ਤੁਹਾਡਾ ਰਹਿ ਗਿਆ, ਤਾਂ ਉਹ ਸਾਂਝੀ ਉਨੇ ਪੈਸੇ ਉਹਨਾਂ ਨੇ ਵੰਡ ਕੇ ਬਰਾਬਰ 'ਚ ਤੇ ਬਾਜ਼ੀਆਂ ਤੇ ਕਹਿ ਦੇਣਾ ਵੀ ਬਹਾ ਲਓ, ਕਿਉਂਕਿ ਉਸ ਤੋਂ ਬਾਅਦ ਹਨੇਰਾ ਹੋਣ ਲੱਗ ਜਾਂਦਾ।
ਹੂੰ। ਠੀਕ ਆ। ਹੂੰ ਹੂੰ।
ਜਾਂ ਜਿਵੇਂ ਕਈ ਆਪਣੀ ਮਿੱਤਰਤਾ ਹੁੰਦੀ ਆ ਵੀ ਕਬੂਤਰ 2 ਵਜੇ ਨੂੰ 2 ਹੀ ਰਹਿ ਗਏ ਉੱਥੇ, ਵੀ ਸਵੇਰੇ 7 ਵਜੇ ਛੱਡੇ, 2 ਵਜੇ ਨੂੰ 2 ਰਹਿ ਗਏ, ਫਿਰ ਉਹ ਤੁਹਾਨੂੰ ਲੱਗਦਾ ਵੀ ਕਬੂਤਰ ਬਾਹਲਾ ਮਰਨ ਤੇ ਮਿਥੀ ਆਪਦੇ ਵੀ ਲਾਈ ਜਾਂਦੇ ਜ਼ੋਰ, ਫਿਰ ਆਪਾਂ ਕਹਿ ਦੇਣਾ ਵੀ ਆਪਣੇ ਯਾਰ ਪੈਸੇ ਜੇ ਮੰਨ ਲਓ ਉੱਥੇ ਲੱਖ ਰੁਪਈਆ ਇਨਾਮ ਆ, ਵੀ ਆਪਾਂ 50-50 ਹਜ਼ਾਰ ਵੰਡ ਲੈਂਦੇ ਹਾਂ ਤੇ ਬਾਜੀ ਸਾਂਝੀ ਹੋ ਗਈ, ਤੁਸੀਂ ਵੀ ਛਤਰੀ ਲਾ ਲੈਣੀ ਆ, ਮੈਂ ਵੀ ਛਤਰੀ ਲਾ ਲੈਣੀ ਆ, ਉਹ ਬਹਾ ਲੈਣੇ ਆ, ਉਹ ਸਾਂਝੀ ਕਹਿੰਦੇ।
ਹੂੰ ਹੂੰ। ਠੀਕ ਆ। ਹੂੰ। ਠੀਕ ਆ। ਹੂੰ ਹੂੰ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ। ਬਾਈ, ਇਹਨਾਂ ਦੀ ਮੇਨ ਖੁਰਾਕ ਕੀ ਹੈ ਜਿਹੜੀ ਡੇਲੀ ਰੂਟੀਨ ਵਾਲੀ, ਕੀ ਖੁਰਾਕ ਹੈ ਇਹਨਾਂ ਦੀ?
ਰੂਟੀਨ ਬਾਈ ਡੇਲੀ ਦਾ ਮੰਨ ਲਓ ਉਹਨਾਂ ਨੂੰ ਕਣਕ ਸਰੋਂ ਹੀ ਪੈਂਦੀ ਹੈ ਜ਼ਿਆਦਾਤਰ।
ਕਣਕ ਤੇ ਸਰੋਂ।
ਹਾਂ, ਕਣਕ ਤੇ ਸਰੋਂ।
ਠੀਕ ਹੈ।
ਬਾਕੀ ਜੇ ਫਿਰ ਜਿਹੜੇ ਟੂਰਨਾਮੈਂਟ ਵਾਸਤੇ ਉਹਨਾਂ ਦਾ ਤਾਂ ਫਿਰ ਮੰਨ ਲਓ ਬਾਜਰਾ ਹੋ ਗਿਆ, ਮੱਕੀ ਹੋ ਗਈ, ਲੋਕ ਅਲਸੀ ਵੀ ਪਾਈ ਜਾਂਦੇ ਆ, ਠੀਕ ਆ ਜੀ।
ਹੂੰ ਹੂੰ।
ਫਿਰ ਤਾਂ ਮੰਨ ਲਓ ਕਿ ਚੀਜ਼ ਹੀ ਹੈ ਨਹੀਂ ਗੀ, ਮੰਨ ਲਓ ਜਿਹੜਾ ਕੁਝ ਵੀ ਆ ਗਿਆ ਡਿੱਕੇ ਪਾਈ ਜਾਣਾ ਜਿਹੜਾ, ਮੰਨ ਲਓ ਜਿਵੇਂ ਜਿਵੇਂ ਹੁਣ ਇੰਟਰਵਿਊਆਂ ਹੋਈ ਜਾਂਦੀਆਂ ਤੇ ਇੰਟਰਵਿਊਆਂ 'ਚ ਜੇ ਹੁਣ ਮੈਨੂੰ ਕਿਸੇ ਨੇ ਦੱਸਤਾ, ਜੇ ਮੈਨੂੰ ਐਤਕੀ ਲੱਗਦਾ ਮੈਂ 2 ਬਾਜ਼ੀਆਂ ਹਾਰ ਗਿਆ, ਕਿਸੇ ਨੇ ਕਹਤਾ ਬਾਈ ਖੋਆ ਪਾਉਣਾ ਤਾਂ ਮੈਂ ਵੀ ਖੋਆ ਚੱਕ ਦੇਣਾ, ਦੱਬੀ ਆਉਂਦੇ ਆ ਬਾਈ।
ਠੀਕ ਹੈ, ਠੀਕ ਹੈ। ਹੂੰ ਹੂੰ ਹੂੰ। ਹਾਂ ਹਾਂ, ਵੇਖੋ ਇਹ। ਹਾਂ ਹਾਂ, ਠੀਕ ਹੈ, ਠੀਕ। ਠੀਕ ਹੈ। ਤੇ ਜਿਹੜਾ ਆਪਣਾ ਉੱਡਣ ਵਾਲਾ ਕਬੂਤਰ ਹੁੰਦਾ, ਬਾਜੀ ਛੱਡਣ ਵਾਲਾ ਹੁੰਦਾ, ਉਹਦਾ ਮੇਨ ਕੀ ਉਹਨੂੰ ਖੁਰਾਕ ਮਤਲਬ ਕਦੋਂ ਤੋਂ ਦੇਣੀ ਸ਼ੁਰੂ ਕਰਦੇ ਹੋ ਤੁਸੀਂ ਖੁਰਾਕ ਤੇ ਕਿੱਦਾਂ ਤਿਆਰ ਹੁੰਦਾ ਫਿਰ ਉਹ?
ਹਾਂਜੀ, ਅਸੀਂ ਤਾਂ ਬਾਈ ਜਿਵੇਂ ਹੁਣ ਮੰਨ ਲਓ ਸਿਆਲੋ ਸਿਆਲ ਤਾਂ ਹੁਣ ਦਈ ਜਾਂਦੇ ਆ ਖੁਰਾਕ, ਜੋ ਵੀ ਮੰਨ ਲਓ ਕਣਕ ਚੌਲ ਜੋ ਵੀ ਹੁੰਦਾ, ਮੰਨ ਲਓ ਜੋ ਕੁਝ ਵੀ ਪੈਂਦਾ ਕਬੂਤਰਾਂ ਨੂੰ ਉਹ ਪਾਈ ਜਾਂਦੇ ਆ, ਠੀਕ ਆ।
ਹੂੰ।
ਮੰਨ ਲਓ ਜਦੋਂ ਆ ਗਈ ਬਾਜ਼ੀਆਂ ਦੀ ਗੱਲ, ਇਹਨੂੰ ਅਸੀਂ ਜਿਹੜਾ ਮੈਂ ਮੰਨ ਲਓ ਕਿਸੇ ਦਾ ਨਹੀਂ ਆਪਾਂ ਕਹਿ ਸਕਦੇ, ਜਿਹੜਾ ਅਸੀਂ ਕਰਦੇ ਆ ਉਹ ਸਿਸਟਮ ਹੁੰਦਾ ਵੀ ਜਦੋਂ ਇਹ ਕਬੂਤਰ ਅਸੀਂ ਛਤਰੀਆਂ 'ਤੇ ਬੰਨ੍ਹ ਕੇ ਕੱਢ ਲਿਆ ਇਹ ਤੇ ਘਰੇ ਸਿੱਧਾ ਆਉਣ ਲੱਗ ਗਏ, ਕਈ ਵਾਰੀ ਕੋਠੀਆਂ 'ਤੇ ਵੀ ਬਹਿ ਕੇ ਆਉਂਦੇ ਆ ਮੰਨ ਲਓ, ਜਾਂ ਥੋੜ੍ਹਾ ਘੱਟ ਉੱਡਦੇ ਆ, ਉਦੋਂ ਫਿਰ ਇਹਨਾਂ ਨੂੰ ਬਦਾਮ ਪਾਉਣ ਲੱਗਦੇ ਆ।
ਹਾਂ। ਹੂੰ। ਠੀਕ ਆ।
ਫਿਰ ਉਹ ਬਦਾਮ ਪਾ ਕੇ ਮੰਨ ਲਓ ਫਿਰ ਉਹ ਕਬੂਤਰ ਦੇ ਹਿਸਾਬ ਨਾਲ ਮੰਨ ਲਓ ਕਈ ਕਬੂਤਰ ਤਾਂ ਮਹੀਨਾ ਮਹੀਨਾ ਲਾ ਦਿੰਦੇ ਚੱਲਣ 'ਤੇ, ਕਈ 5 ਦਿਨਾਂ 'ਚ ਵੀ ਚੱਲ ਪੈਂਦੇ ਆ, ਫਿਰ ਉਸ ਹਿਸਾਬ ਨਾਲ ਉਹਨਾਂ ਨੂੰ ਬਦਾਮ ਪਾ ਕੇ ਫਿਰ ਬਾਜੀ ਅੱਜ ਤਿਆਰ ਕਰਦੇ।
ਹੂੰ। ਠੀਕ ਆ, ਠੀਕ ਆ, ਠੀਕ ਆ। ਤੇ
ਕਿਉਂਕਿ ਪਾਈ ਸਾਰਾ ਕੁਛ ਹੀ ਜਾਂਦੇ ਆ, ਇਹਨਾਂ ਨੂੰ ਕੁਛ ਵੀ ਨਹੀਂ ਹੁੰਦਾ ਵੀ ਮੰਨ ਲਓ ਜੋ ਕੁਛ ਪੈਂਦਾ ਪਾਈ ਜਾਂਦਾ ਜੀ।
ਨਹੀਂ, ਇਹ ਜਦੋਂ ਆਪਾਂ ਬਾਜੀ ਵਾਸਤੇ ਕਬੂਤਰ ਤਿਆਰ ਕਰਨਾ, ਇਹ ਕਬੂਤਰ ਵੱਡਾ ਹੋਣਾ ਚਾਹੀਦਾ ਕਿ ਬੱਚਾ ਹੀ ਵੱਡਾ ਹੁੰਦਾ ਹੋਣਾ ਚਾਹੀਦਾ?
ਨਹੀਂ ਹੁਣ ਸਾਡੇ ਬੱਚੇ ਬਾਈ ਬਾਜੀਆਂ ਜਿੱਤੇ ਆ।
ਠੀਕ ਆ। ਕਿੰਨੇ ਚਿਰ ਦੇ ਬੱਚੇ ਮਤਲਬ ਜਿੱਤ ਜਾਂਦੇ ਬਾਜੀ, ਸਹੀ ਪਾਲਣ ਪੋਸ਼ਣ ਹੋਵੇ ਤਾਂ?
ਹਾਂ, ਬੱਚੇ ਵੀ ਜਿੱਤੇ। ਬੱਚਾ ਮੰਨ ਲਓ ਜੇ ਸਹੀ ਹੋਵੇ ਤਾਂ ਮੰਨ ਲਓ 1.5 ਕੁ ਮਹੀਨੇ ਦਾ, 2 ਮਹੀਨਿਆਂ ਦਾ ਬੱਚਾ ਜਿਵੇਂ ਮਹੀਨੇ ਦਾ ਉੱਡ ਪਿਆ ਤੇ ਬੱਚਾ ਜਿਵੇਂ 15-20 ਦਿਨਾਂ ਦੇ ਵਿੱਚ, 20 ਦਿਨਾਂ 'ਚ ਬਾਜੀ ਛੁੱਟ ਜਾਂਦਾ, ਮੰਨ ਲਓ 2 ਮਹੀਨੇ ਦੇ ਅੰਦਰ ਅੰਦਰ ਬਾਜੀ ਜਿੱਤ ਜਾਂਦਾ ਜੀ।
ਹਾਂ। ਠੀਕ ਆ, ਠੀਕ ਆ।
ਹਾਂ, ਜੇ ਸਹੀ ਮੰਨ ਲਓ ਸਹੀ ਖੁਰਾਕ ਆ ਤਾਂ।
ਹੂੰ।
ਹੁਣ ਕਈ ਤਾਂ ਹੁਣ 1.5-1.5 ਮਹੀਨੇ ਦੇ ਉੱਡਣ ਵੀ ਨਹੀਂ ਲੱਗਦੇ ਬੱਚੇ, ਵੀ ਜੇ ਕਮਜ਼ੋਰੇ ਰਹਿ ਜਾਂਦੇ ਆ।
ਹਾਂ।
ਜੇ ਚੰਗਾ ਬੱਚਾ ਪਲਿਆ ਵਾ ਉਹਨੂੰ ਪਹਿਲਾਂ ਤੋਂ, ਕਿਉਂਕਿ ਸਾਨੂੰ ਵੀਰੇ ਪਤਾ ਜਿਵੇਂ ਹੁਣ ਆਹ ਕਬੂਤਰ ਐਤਕੀ ਆਪ ਵੀ ਬਾਜੀ ਜਿੱਤੇ, ਇਹਦੇ ਬੱਚੇ ਨੇ ਬਹੁਤ ਸੋਹਣਾ ਰਿਜ਼ਲਟ ਦਿੱਤਾ ਸਾਡੇ ਕੋਲੇ ਘਰੇ, ਕਿਉਂਕਿ ਐਤਕੀ ਨਿੱਕਾ ਹੁੰਦਾ ਹੀ ਮੰਨ ਲਓ ਹੁਣ ਜਦੋਂ ਕੱਢ ਮੰਨ ਲਓ ਜਿਉਂ ਆਂਡੇ 'ਚੋਂ ਬੱਚਾ ਕੱਢ ਲਿਆ ਤੇ ਪਹਿਲੀ ਉਡਾਨ ਉਹਨੇ ਉਡਾ ਕੇ ਨੇੜੇ ਨੇੜੇ ਭਾਉਂਦੇ ਰਹੇ, ਦੂਜੇ ਤੀਜੇ ਦਿਨ ਹੀ ਉਹਨੇ ਦਿਨ ਕਰ ਗਿਆ ਸੀ ਘਰੇ ਉੱਡਣ 'ਚ।
ਹੂੰ। ਅੱਛਾ। ਹਾਂ। ਠੀਕ ਆ। ਠੀਕ ਆ, ਠੀਕ ਆ।
ਸਾਨੂੰ ਹੁਣ ਗਾਂਹ ਨੂੰ ਪਤਾ ਵੀ ਇਹਦੇ ਬੱਚੇ ਉੱਡਦੇ ਆ ਨਿੱਕੇ ਹੁੰਦੇ।
ਠੀਕ ਆ। ਇਹ ਕਬੂਤਰ ਦੀ ਬੈਕਗ੍ਰਾਉਂਡ ਕੀ ਹੈ ਬਾਈ?
ਇਹਦੀ ਬੈਕਗ੍ਰਾਉਂਡ ਬਾਈ ਉਸਤਾਦ ਦੀ ਕਬੂਤਰ ਆ ਸਾਡੇ ਦੇ ਇਹ।
ਅੱਛਾ, ਉਹ ਬਾਈ ਮੰਗੇ ਨਹੀਂ ਦਿੱਤੇ ਰਾਜੇ ਵਾਲਿਆਂ ਦੇ।
ਹਾਂ, ਬਾਈ ਮੰਗੇ ਨਹੀਂ ਦਿੱਤੇ ਆ ਕਬੂਤਰ, ਮੰਨ ਲਓ ਇਹਦੇ ਵਿੱਚ ਜੋ ਤਕਰੀਬਨ ਤਕਰੀਬਨ ਸਾਰੇ ਕਬੂਤਰ ਬਾਈ ਮੰਗੇ ਦੇ ਹੀ ਆ ਮੇਰੇ ਕੋਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹਦੇ ਵਿੱਚ ਮੰਨ ਲਓ ਜੇ ਕੋਈ ਮੇਰਾ ਆਪਦਾ ਵੀ ਪਹਿਲਾਂ ਦਾ ਸੀ, ਜਿਵੇਂ ਚਾਚੇ ਕੇ ਘਰੋਂ ਅਸੀਂ ਬਾਜ਼ੀਆਂ ਜਿੱਤੇ ਸੀ, ਉਹ ਵੀ ਕਬੂਤਰ ਬੈਠੇ ਆ ਪੁਰਾਣੇ, ਉਹਨਾਂ ਦੇ ਵਿੱਚ ਵੀ ਮਤਲਬ ਵਿੱਚ ਕ੍ਰੋਸ ਕਰਤੇ ਸੀ ਅਸੀਂ ਕਬੂਤਰ।
ਠੀਕ ਆ, ਠੀਕ ਆ। ਠੀਕ ਆ, ਠੀਕ ਆ। ਇਹ ਤੁਹਾਡੇ ਕੋਲ ਮਤਲਬ ਆਹੀ ਇੱਕੋ ਹੀ ਬਰੀਡ ਆ, ਇਦੋਂ ਬਿਨਾਂ ਆਹੀ ਕੋਈ ਉੱਡਣ ਵਾਲੀ ਬਰੀਡ ਹੀ ਆ ਤੁਹਾਡੇ ਕੋਲ ਕੱਲੀ?
ਹਾਂ, ਨਹੀਂ ਬਰੀਡਾਂ ਇਹ ਕਾਫੀ ਆ ਜੀ, ਜਿਵੇਂ ਮੰਨ ਲਓ ਹੁਣ ਲੋਕ ਕਹਿੰਦੇ, ਹੁਣ ਉਹੀ ਗੱਲ ਆ ਗਈ, ਜੇ ਨੀਲੇ ਬੈਠੇ ਤਾਂ ਧੰਨੇ ਵਾਲੇ ਆ, ਜੇ ਡੱਬੇ ਆ ਤਾਂ ਕਾਕੇ ਵਾਲੇ ਆ, ਮੰਨ ਲਓ ਹੁਣ ਮੇਰੇ ਕੋਲ
ਠੀਕ ਆ। ਹਾਂ। ਅੱਛਾ। ਇਹਦਾ ਮਤਲਬ ਧੰਨੇ ਵਾਲੇ ਮਤਲਬ ਕੋਈ ਬੰਦਾ ਸੀ ਧੰਨਾ ਜਾਂ ਕਿੱਦਾਂ?
ਧੰਨਾ ਬਾਪੂ ਮੰਨ ਲਓ ਪੁਰਾਣਾ ਬਜ਼ੁਰਗ ਸੀਗਾ ਜੀ, ਉਹ ਬਾਜ਼ੀਆਂ 'ਚ ਪਹਿਲਾਂ ਤੋਂ ਮੰਨ ਲਓ,
ਅੱਛਾ, ਉਹਦੇ ਜੈਸਾ ਨੀਲੇ ਕਬੂਤਰ ਉਹਦੇ ਕੋਲ ਸੀ, ਉਹ ਗਾਂਹ ਦੀ ਗਾਂਹ ਤੁਰੇ ਆਉਂਦੇ ਆ ਅੱਗੇ ਦੀ ਅੱਗੇ।
ਹਾਂ ਉਹ ਅੱਗੇ ਤੋਂ ਅੱਗੇ ਗਾਂਹ ਨਸਲਾਂ ਬਣ ਜਾਂਦੀਆਂ। ਹੁਣ ਉਹ ਕੱਢੀ ਤਾਂ ਬਹੁਤ ਸਾਡੇ ਕੋਲ ਤਾਂ ਮੰਨ ਲਓ ਹੋਰ ਹੀ ਨਸਲ ਕੱਢੀ ਜਾਂਦੇ ਆ ਜੀ।
ਠੀਕ ਆ।
ਸਾਡੇ ਕੋਲ ਇਹ 'ਚ ਕਬੂਤਰ ਕੱਢਿਆ ਰੱਤਾ ਡੱਬਾ ਬੈਠਾ ਹੁਣ ਪੈਰਾਂ ਦੇ ਥੰਬ ਆ, ਆਲਾ ਕਹਿੰਦਾ ਕਾਕੇ ਵਾਲਾ ਤੇ ਇਹਨੇ ਤੇ ਕਾਕੇ ਦਾ ਕੋਈ ਲੈਣ ਦੇਣ ਵੀ ਹੈ ਨਹੀਂਗਾ।
ਠੀਕ ਆ। ਹਾਂ ਹਾਂ। ਠੀਕ ਆ, ਠੀਕ ਆ, ਠੀਕ ਆ। ਤੇ ਬਈ ਆ ਜਿਹੜੀਆਂ ਤੁਸੀਂ ਰਿੰਗ ਪਾਈਆਂ ਥੱਲੇ ਲੱਤਾਂ ਦੇ ਵਿੱਚ, ਇਹ ਕਿਸ ਚੀਜ਼ ਤੋਂ ਕੀ?
ਇਹ ਰਿੰਗ ਬਈ ਜੀ ਇੱਕ ਤਾਂ ਮੰਨ ਲਓ ਇਹਦਾ ਫਾਇਦਾ ਵੀ ਸਾਨੂੰ ਬਹੁਤ ਹੋਇਆ।
ਠੀਕ ਆ।
ਇਹ ਮੰਨ ਲਓ ਐਂ ਉੱਤੇ ਲਿਖਿਆ ਵਾ ਨੰਬਰ, ਇੱਕ ਤਾਂ ਮੋਬਾਈਲ ਨੰਬਰ ਲਿਖਿਆ ਹੋਇਆ ਵਾ ਉੱਪਰ ਮੇਰਾ, ਹਾਂ ਫੋਨ ਨੰਬਰ ਲਿਖਿਆ, ਇੱਕ ਉੱਪਰ ਮੇਰਾ ਨਾਮ ਲਿਖਿਆ ਕੁਲਵੀਰ ਕਾਲੇ ਕੇ, ਤੇ ਇੱਕ ਨਾਲ ਸੀਰੀਅਲ ਨੰਬਰ ਪਾਇਆ ਹੁੰਦਾ ਹੀ ਆਵੇ, ਜਿਵੇਂ ਹੁਣ ਇਹਦੇ 150 ਨੰਬਰ ਆ।
ਅੱਛਾ ਅੱਛਾ, ਤੁਹਾਡਾ ਫੋਨ ਨੰਬਰ ਲਿਖਿਆ ਹੋਇਆ। ਠੀਕ ਆ। ਠੀਕ ਆ।
ਇੱਕ ਤਾਂ ਸਾਨੂੰ ਕਾਊਂਟਿੰਗ ਐਂ ਰਹਿੰਦੀ ਆ ਵੀ ਹੁਣ ਤੱਕ ਅਸੀਂ ਮੰਨ ਲਓ ਜਿੱਦੇ ਆਹ ਬੱਚਾ ਆਪਣੇ ਘਰੇ ਉੱਡਿਆ, ਇਹ ਇਸ ਦਿਨ ਤੱਕ 150 ਬੱਚਾ ਮੈਂ ਆਪਦੇ ਹੱਥੀਂ ਕਢਵਾ ਚੁੱਕਿਆ ਘਰੇ।
ਹਾਂ, ਠੀਕ ਆ। ਅੱਛਾ, ਇਹ ਤੋਂ, ਇਹ ਕਬੂਤਰ ਤੋਂ?
ਹਾਂ ਇਹ ਨਹੀਂ, ਇਹ ਤੋਂ ਕਬੂਤਰ ਤੋਂ ਨਹੀਂ, ਇਹ ਖੁਦ 150 ਬੱਚਾ ਮੰਨ ਲਾ, 150 ਨੰਬਰ ਵਾਲਾ ਬੱਚਾ ਇਹ ਸੀ, ਇਹ ਬੱਚਾ ਸੀ।
ਅੱਛਾ ਅੱਛਾ ਅੱਛਾ, 150 ਨੰਬਰ ਵਾਲਾ ਇਹ ਬੱਚਾ। ਠੀਕ ਆ, ਠੀਕ ਆ, ਠੀਕ ਆ।
ਹੁਣ ਜਿਵੇਂ ਇਹਦਾ ਗਾਂਹ ਅਸੀਂ ਮੰਨ ਲਓ ਹੁਣ ਜਿਵੇਂ ਬੱਚੇ ਵੀ ਮੰਨ ਲਓ 100 100 200 200 ਕਢਾ ਲਈਦਾ, ਫਿਰ ਉਵੇਂ ਯਾਦ ਨਹੀਂ ਰਹਿੰਦਾ ਵੀ ਮੰਨ ਲਾ ਕਿਹੜਿਆਂ ਦੇ ਬੱਚੇ ਆ।
ਵੀ ਮਤਲਬ ਉਹ ਨਾਲੇ ਤਾਂ ਨੰਬਰ ਲੱਗ ਜਾਂਦਾ ਬੱਚੇ ਤੇ, ਨਾਲੇ ਪਤਾ ਰਹਿੰਦਾ ਵੀ ਕਿੱਥੋਂ ਕਿਹਦਾ ਕਿੱਦਾਂ।
ਹਾਂਜੀ, ਫਿਰ ਹੁਣ ਕਾਪੀ ਦੇ ਉੱਪਰ ਮੰਨ ਲਓ ਇਹਦੇ ਬੱਚੇ ਦੇ ਵੀ ਜਦੋਂ ਆਪਾਂ ਠੱਲ ਪਾਤੀ, ਇਹ ਠੱਲ ਕਹਿ ਦਿੰਦੇ ਹਨਾ, ਜਦੋਂ ਇਹ ਰਿੰਗ ਪਾਤੀ ਆਪਾਂ ਇਹ ਬੱਚੇ ਦੇ, ਫਿਰ ਉਹ ਬੱਚੇ ਦਾ ਵੀ ਰਿੰਗ ਨੰਬਰ ਲਿਖ ਲੈਣਾ ਵੀ 200 ਨੰਬਰ ਰਿੰਗ ਨੰਬਰ ਬੱਚਾ ਹੋ ਗਿਆ, ਇਹਦਾ ਪਿਓ 150 ਨੰਬਰ ਵਾਲਾ, ਮਾਂ ਇਹਦੀ 35 ਨੰਬਰ ਵਾਲੀ, 40 ਨੰਬਰ ਵਾਲੀ, ਐਂ ਲਿਖ ਲੈਣਾ ਹੁੰਦਾ।
ਠੀਕ, ਠੀਕ ਆ। ਠੀਕ ਆ। ਠੀਕ ਆ, ਠੀਕ। ਤੇ ਬਈ ਹੋਰ ਕਿਹੜੇ ਪਿੰਡੋਂ ਆਪਾਂ ਬਾਜ਼ੀਆਂ ਜਿੱਤੇ ਆ ਜ਼ਿਆਦਾ?
ਉਹ ਫਿਰ ਇਹ ਕੋਰੇ ਵਾਲੇ ਤੋਂ ਜਿੱਤੇ ਸੀਗੇ, ਠੀਕ ਹੈ ਜੀ, ਤੇ ਨਾਨਕਸਰ ਤੋਂ ਹੋ ਗਏ, ਚੁੱਗੇ ਤੋਂ ਹੋ ਗਏ, ਠੀਕ ਹੈ ਜੀ, ਹੈਂ ਔਲਖਾਂ ਤੋਂ ਜਿੱਤੇ ਆ ਜੀ।
ਠੀਕ ਆ। ਹੂੰ। ਹਾਂ, ਤੇ ਆਪਣਾ ਮੁਕਤਸਰ ਏਰੀਆ? ਠੀਕ ਆ, ਤੇ ਮੁਕਤਸਰ ਏਰੀਏ ਚੋਂ ਤਕਰੀਬਨ ਵਾਹਵਾ ਖੇਡੀਆਂ ਬਾਜ਼ੀਆਂ?
ਨਹੀਂ ਉੱਥੋਂ ਵੀਰੇ ਨਹੀਂ ਹਜੇ ਕਿਸਮਤ ਜਾਗੀ। ਪ੍ਰਦਰਸ਼ਨ ਬਹੁਤ ਵਧੀਆ ਰਿਹਾ।
ਠੀਕ ਆ।
ਮਗਰਲੇ ਮੰਨ ਲਓ ਮੈਂ ਤਕਰੀਬਨ ਤਕਰੀਬਨ ਵੀ ਪੰਜਾਂ ਸੱਤਾਂ ਕਬੂਤਰਾਂ ਦੇ ਵਿੱਚ ਕਬੂਤਰ ਹੁੰਦਾ, ਪਰ ਉੱਧਰੋਂ ਐਵੇਂ ਤੈਨੂੰ ਝੂਠ ਮਾਰਦੀ ਆਪਾਂ ਹਨਾ ਵੀ ਬਾਜੀ ਨਹੀਂ ਜਿੱਤੇ ਹਜੇ ਤੱਕ, ਪਰ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਆਪਣਾ ਰਿਹਾ ਪ੍ਰਬੰਧ ਉੱਥੇ।
ਠੀਕ ਆ। ਠੀਕ ਆ। ਠੀਕ ਆ, ਠੀਕ ਆ।
ਕਿਉਂਕਿ ਜਿਹੜੇ ਆਹੀ ਹੁਣ ਕਬੂਤਰ ਮੇਰੇ ਕੋਲੇ ਉਹ ਬੈਠੇ ਆ, ਜਿਹੜੇ ਤੁਹਾਨੂੰ ਆਹ ਪੈਰਾਂ ਦੇ ਖੰਭਾਂ ਵਾਲਾ ਕਿਹਾ, ਇਹਦਾ ਹੀ ਭਰਾ ਸੀ, ਭੈਣ ਸੀਗੀ ਸੌਰੀ, ਛੋਟੀ ਜਿਹੀ ਬੱਚੀ ਹੁੰਦੀ ਛੱਡੀ ਸੀ ਚੀਕ ਦੀ।
ਹੂੰ। ਹਾਂਜੀ ਹਾਂਜੀ। ਠੀਕ ਆ।
ਉਹ ਹੁਣ ਮੰਨ ਲਓ 6 ਵਜੇ ਕਬੂਤਰ ਸ਼ਾਮ ਨੂੰ ਰਹਿ ਗਏ ਸੀਗੇ 7 ਆ 6 ਸੌਰੀ, ਤੇ ਰਾਤ ਨੂੰ ਬੈਠਾ ਨਹੀਂ ਸੀ ਉਹ।
ਠੀਕ ਆ, ਠੀਕ ਆ।
ਤੇ ਉਹ ਦੂਸਰੇ ਦਿਨ ਮੇਰੀ ਉਹਦੇ ਤੇ ਹੈਗੀ ਵੀਡੀਓ ਵੀ ਪਈ ਆ ਫੋਨ ਦੇ ਵਿੱਚ, ਸਭ ਕੁਝ ਆ।
ਅੱਛਾ। ਹੂੰ।
ਦੂਸਰੇ ਦਿਨ ਬੰਦੇ ਨੇ ਸਾਨੂੰ ਤੀਜੇ ਚੌਥੇ ਦਿਨ ਫੋਨ ਕੀਤਾ ਵੀ ਕਹਿੰਦਾ ਬਾਈ ਜੀ ਇਹਦੇ ਤੋਂ ਨੰਬਰ ਦੇਖ ਕੇ ਵੀ ਬਾਈ ਜੀ ਤੁਹਾਡਾ ਕਬੂਤਰ ਆ ਸਾਡੇ ਕੋਲੇ, ਉਹ ਲੈ ਜਾਓ ਆ ਕੇ।
ਅੱਛਾ। ਠੀਕ ਆ।
ਉੱਥੇ ਦੁੱਸਰ ਪੈ ਗਈ ਸੀਗੀ, ਠੀਕ ਆ, ਤੇ ਉਹ ਦੁੱਸਰ ਪੈ ਗਈ, ਸਾਡਾ ਰਾਤ ਨੂੰ ਬੈਠਾ ਨਹੀਂ ਸੀ ਕਬੂਤਰ।
ਅੱਛਾ। ਠੀਕ ਆ। ਦੁਸਰ ਦਾ ਮਤਲਬ ਕੀ ਹੁੰਦਾ ਵੀਰੇ, ਪੈਣ ਦਾ ਦੁਸਰ?
ਉਹ ਮਤਲਬ ਜਿਵੇਂ ਹੁਣ ਕਹਿੰਦਾ ਵੀ ਹੁਣ 6 ਵਜੇ ਉਹੀ ਗੱਲ ਆ ਗਈ ਵੀ 7 ਵੱਜ ਗਏ, 7 ਵਜੇ ਹੁਣ 7 ਖਿਡਾਰੀ ਜਿਹੜੇ ਰਹਿ ਗਏ ਐਂਡ ਤੇ, ਉਹ ਸੱਤੇ ਤੇ ਸੱਤੇ ਤਕੜੇ।
ਠੀਕ ਆ। ਹੂੰ।
ਅਗਲਾ ਕਹਿੰਦਾ ਬਾਈ ਅਸੀਂ ਨਹੀਂ ਬਾਜੀ ਕਰਨੀ ਗੀ। ਫਿਰ ਉਹ ਛਤਰੀਆਂ ਲਾ ਕੇ ਮੰਨ ਲਓ 6 ਵਜੇ ਕਹਿੰਦੇ ਵੀ 6 ਵਜੇ ਛਤਰੀਆਂ ਲਾ ਲਓ।
ਠੀਕ ਆ, ਠੀਕ ਆ। ਠੀਕ ਆ।
6 ਵਜੇ ਛਤਰੀਆਂ ਲਾ ਕੇ ਉਸ ਤੋਂ ਬਾਅਦ ਕੀ ਕਰਦੇ, ਉਹ ਕਬੂਤਰ ਪਹਿਲੇ ਦਿਨ ਬਿਠਾ ਲੈਣੇ ਹੁੰਦੇ ਆ, ਦੂਸਰੇ ਦਿਨ ਫੇਰ ਉਡਾਉਣੇ ਹੁੰਦੇ ਆ ਜੀ।
ਠੀਕ ਹੈ।
ਹਾਂ, ਫਿਰ ਉਹ ਆਪਣਾ ਪਹਿਲੇ ਦਿਨ ਹੀ ਨਹੀਂ ਸੀ ਬੈਠਾ ਗਾ।
ਲੋਕ ਕਹਿ ਦਿੰਦੇ ਆ ਵੀ ਜ਼ਿਆਦਾ ਉੱਡਣ ਨਾਲ ਜਾਂ ਜ਼ਿਆਦਾ ਮਤਲਬ ਟਾਈਮ ਕਬੂਤਰ ਉੱਚਾ ਜਾਣ ਨਾਲ, ਜਾਂ ਜਿਹੜੇ ਕਹਿ ਦਿੰਦੇ ਕਬੂਤਰ ਮਰ ਜਾਂਦੇ ਆ, ਉਸ ਦਾ ਕੀ ਕਾਰਨ ਆ ਰੀਅਲ, ਅਸਲ ਵਿੱਚ ਕੀ ਕਾਰਨ ਆ ਉਹ ਕਬੂਤਰਾਂ ਦਾ?
ਹਾਂਜੀ ਬਾਈ, ਜੇ ਤਾਂ ਮੰਨ ਲਓ ਜੇ ਤਾਂ ਘਰੇ ਮਰਦੇ ਆ, ਘਰੇ ਤਾਂ ਚਲੋ 100 ਆਪਦੀਆਂ ਗਲਤੀਆਂ ਹੁੰਦੀਆਂ, ਮੰਨ ਲਓ ਇਹ ਖੇਡ ਪਾਣੀ ਹੁੰਦਾ, ਨਹੀਂ ਆਪਾਂ ਦੱਸਦੇ।
ਹੂੰ ਹੂੰ। ਹਾਂ, ਨਹੀਂ ਨਹੀਂ, ਜਿਹੜੇ ਮੈਂ ਗੱਲ ਕਰ ਰਿਹਾ ਵੀ ਜਿਹੜੇ ਬਾਜੀ ਦੇ ਵਿੱਚ ਉੱਡਦੇ ਆ ਕਬੂਤਰ, ਵੀ ਉਹ ਮਰ ਜਾਂਦੇ ਵੀ ਕੋਈ ਜਾਂ ਉਹਨਾਂ ਦਾ ਨਸ਼ਾ ਨੁਸ਼ਾ ਲਾਉਂਦੇ ਆ ਜਾਂ ਕੋਈ ਹੋਰ ਵੀ?
ਬਾਜੀ ਦੇ ਤਾਂ ਬਾਈ ਇਹ ਨਸਲ ਹੀ ਆ। ਨਹੀਂ, ਨਸ਼ਾ ਕੋਈ ਨਹੀਂ ਹੁੰਦਾ ਜੀ। ਨਸ਼ੇ ਦਾ ਤਾਂ ਮੰਨ ਲਓ ਉਹੀ ਗੱਲ ਆ ਗਈ, ਨਸ਼ੇ ਵਾਲਾ ਕਬੂਤਰ ਤਾਂ ਹੁਣ ਜਿਵੇਂ ਚਲੋ ਆਪਾਂ ਖਿਡਾਰੀ ਦਾ ਕਿਸੇ ਦਾ ਨਾਂ ਨਹੀਂ ਲੈਂਦੇ ਗੇ, ਇੱਕ ਗੱਲ ਲੰਮੀ ਚੱਲ ਜਾਣੀ ਥੋੜ੍ਹੀ ਜਿਹੀ।
ਠੀਕ ਆ। ਹਾਂ ਹਾਂ
ਹੁਣ ਸੂਰੇ ਵਾਲੇ ਪਿੰਡ ਅਸੀਂ ਕਬੂਤਰ ਛੱਡਿਆ ਸੀਗਾ ਜੀ ਬਾਜੀ।
ਹੂੰ ਹੂੰ।
ਸੂਰੇ ਵਾਲੇ ਪਿੰਡ ਪਹਿਲੇ ਦਿਨ ਬਾਜੀ ਆਪਣਾ ਜਿੱਤ ਕੇ ਕਬੂਤਰ ਉਹੀ ਦੁਸਰ ਵਾਲੇ ਉੱਥੇ ਕਹਾਣੀ ਬਣ ਗਈ ਸੀ।
ਠੀਕ ਆ।
ਦੁਸਰ ਚ ਬਹਾਉਣਾ ਸੀ ਕਬੂਤਰ, ਰਾਤ ਨੂੰ ਹਨੇਰੇ ਹੋਏ ਬੈਠਾ ਨਹੀਂ ਕਬੂਤਰ, 8 ਵਜੇ ਪਾਸੇ ਡਿੱਗ ਪਿਆ, ਕਿਸੇ ਬੰਦੇ ਨੇ ਚੱਕ ਲਿਆ, ਆਪਾਂ ਖਿਡਾਰੀ ਦਾ ਨਾਮ ਨਹੀਂ ਲੈਣਾ।
ਠੀਕ ਆ ਬਾਈ।
ਹੁਣ ਆਪਾਂ ਕਦੇ ਨਸ਼ਾ ਘਰੇ ਲਾਇਆ ਨਹੀਂ ਸੀ ਕਬੂਤਰਾਂ ਨੂੰ, ਉਹ ਬੰਦੇ ਨੇ ਨਸ਼ਾ ਲਾ ਕੇ ਛੱਡਿਆ ਕਬੂਤਰ।
ਹਾਂ ਹਾਂ।
ਜਦੋਂ ਮੈਂ ਕਿਹਾ ਨਹੀਂ, ਚਲੋ ਉੱਥੇ ਮੇਰੇ ਦੋਸਤ ਨੇ ਫਿਰ ਛੱਡਿਆ, ਅਸੀਂ ਆ ਗਏ ਸੀ ਵੀ ਲੱਭਿਆ ਨਹੀਂ, ਉਹਨਾਂ ਨੇ ਲੱਭ ਲਿਆ ਨਸ਼ਾ ਲਾ ਕੇ।
ਹੂੰ। ਹਾਂ।
ਉਹ ਬੰਦਾ ਕਹਿੰਦਾ ਜੀ ਮੈਂ ਪੈਸੇ ਲਊਂਗਾ ਤੀਜਾ ਹਿੱਸਾ, ਮੰਨ ਲਓ ਜੇ ਤੁਹਾਨੂੰ 75,000 ਰੁਪਈਆ ਤੁਸੀਂ ਜਿੱਤ ਗਏ, ਮੈਂ 25,000 ਰੁਪਈਆ ਲਊਂਗਾ, ਕਬੂਤਰ ਮੈਂ ਬਾਜੀ ਛੱਡੂੰਗਾ, ਵੀ ਛੱਡ ਲਓ ਕੋਈ ਚੱਕਰ ਨਹੀਂ, ਸਾਨੂੰ ਕੋਈ ਚੱਕਰ ਨਹੀਂਗਾ।
ਅੱਛਾ। 25,000 ਲਊਂਗਾ, ਠੀਕ ਆ। ਠੀਕ ਆ। ਹਾਂ ਹਾਂ।
ਉੱਥੇ ਉਹਨਾਂ ਨੇ ਜਦੋਂ ਛੱਡਿਆ, ਉਹਨਾਂ ਨੇ ਨਸ਼ਾ ਲਾ ਕੇ ਛੱਡਤਾ। ਜਿਹੜੇ ਮੇਰੇ ਦੋਸਤ ਨੇ ਛੱਡਿਆ ਸੀ ਕਬੂਤਰ, ਉਹ ਲਿਆ ਕੇ ਬਾਜੀ, ਉਹਨੇ ਮੈਨੂੰ ਫੋਨ ਲਾ ਕੇ ਮੈਨੂੰ ਕਹਿੰਦਾ ਵੀ ਅੱਜ ਬਾਜੀ ਜਿੱਤ ਜਾਂਗੇ, ਇੰਨਾ ਕੁ ਸੋਹਣਾ ਉੱਡਿਆ ਬੇਹਿਸਾਬਾ, ਕਹਿੰਦਾ ਵੀ ਛੱਡਣ ਸਾਰ ਹੀ ਕਬੂਤਰ ਦਾ ਪਤਾ ਲੱਗ ਜਾਂਦਾ।
ਹੂੰ ਹੂੰ
ਹੁਣ ਉਹ 11 ਵਜੇ ਜਦੋਂ ਉਹਦੇ ਨਸ਼ਾ ਖੁੱਲ ਗਿਆ ਅੰਦਰੋਂ, ਕੋਲ ਪਤਾ ਨਹੀਂ ਬੰਨ ਬੁੰਨ ਕੇ ਸੱਟਦੇ ਆਈ, ਜਦੋਂ ਉਹ ਖੁੱਲ ਗਿਆ ਨਸ਼ਾ ਤਾਂ ਕਬੂਤਰ ਕੋਠੀਆਂ ਤੇ ਨਹੀਂ ਬਹਿਣੋਂ ਹਟਿਆ, ਕਿਤੇ ਉਹ ਤੇ ਬਹਿ ਜਾਂਦਾ, ਕਿਤੇ ਉਹ ਤੇ, ਮਸਾਂ ਫੜ ਕੇ ਲਿਆਂਦਾ।
ਹੂੰ। ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ ਵੀ ਉਹ ਚੱਕਰ ਆ ਵੀ ਮੰਨ ਲਾ ਨਸ਼ੇ ਵਾਲਾ ਕਬੂਤਰ ਤਾਂ 10-11 ਵਜੇ ਆਊਟ ਹੋ ਜਾਂਦਾ ਹੁੰਦਾ ਜੀ।
ਮਤਲਬ ਹਾਂ, ਮਤਲਬ ਵੀ ਉਹ ਖਤਮ ਹੀ ਹੋ ਜਾਂਦਾ ਇੱਕ ਹਿਸਾਬ ਨਾਲ, ਉੱਡਣ ਜੋਗਾ ਰਹਿੰਦਾ ਨਹੀਂ ਉਹ ਕਬੂਤਰ।
ਹਾਂ ਵੀ ਖਤਮ ਹੋ ਜਾਂਦਾ ਅਗਲਾ ਜਾਣਾ। ਉਹੀ ਗੱਲ ਵੀਰੇ, ਮੰਨ ਲਾ ਦਾਰੂ ਪਿਆਲੇ ਵਾਲੀ ਆਪਣੀ ਲਾ ਲਓ ਵੀ ਮੰਨ ਲਾ ਵੱਧ ਪੀ ਲਈ ਤਾਂ ਡਿੱਗਦਾ ਰਹਿੰਦਾ ਜਾਂ ਕੁਛ ਵੀ ਹੈ, ਚਲੋ ਮਰਦਾ ਨਹੀਂਗਾ, ਡਿੱਗ ਪੈਂਦਾ, ਉਹ ਕਬੂਤਰਾਂ ਨੂੰ ਕੰਮ ਹੋ ਜਾਂਦਾ।
ਹਾਂ ਹਾਂ, ਵੀ ਬੰਦਾ ਪੀਣ ਲੱਗ ਗਿਆ, ਹਾਂ। ਹੂੰ।
ਜਿਹੜਾ ਮਰਦਾ ਕਬੂਤਰ ਜ਼ੋਰ ਲਾ ਕੇ, ਉਹਦਾ ਉਹਦੀ ਨਸਲ ਹੀ ਮਰਦੀ ਆ।
ਠੀਕ ਆ, ਠੀਕ। ਠੀਕ ਹੈ। ਤੇ ਬਈ ਇਹ ਜ਼ਿਆਦਾ ਵੱਡੇ ਤੋਂ ਵੱਡਾ ਨਾਮ ਅੱਜ ਤੱਕ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਵੇਖਿਆ ਕਬੂਤਰਾਂ ਦੀ ਬਾਜੀ ਦੇ ਵਿੱਚ?
ਹੁਣ ਤਾਂ ਮੰਨ ਲਓ ਨਾਮ ਤਾਂ ਬਹੁਤ ਕੁਝ ਚੱਲੀ ਜਾਂਦਾ ਜੀ, ਟਰੈਕਟਰ ਚੱਲੀ ਜਾਂਦੇ ਆ, ਲੰਡੀਆਂ ਜੀਪਾਂ, ਥਾਰ ਗੱਡੀ ਵੀ ਲਈ ਜਾਂਦੇ ਆ, ਠੀਕ ਆ ਜੀ।
ਠੀਕ ਆ। ਠੀਕ ਆ।
ਤੇ ਪਰ ਮੰਨ ਲਓ ਵੀ ਆਪਣੇ ਆਪਣੇ ਟਰੈਕਟਰ ਵਾਲੀਆਂ ਤਾਂ ਆਮ ਹੀ ਚੱਲੀ ਜਾਂਦਾ ਬਾਜ਼ੀਆਂ।
ਠੀਕ ਆ, ਠੀਕ।
ਹਾਂ ਹੁਣ ਤਾਂ ਮੰਨ ਲਓ ਕੋਈ ਅੰਤ ਹੀ ਨਹੀਂ ਰਿਹਾ ਜੀ। ਹੁਣ ਤਾਂ 4-4 5-5 ਮੋਟਰਸਾਈਕਲ ਆ, ਪੰਜਾਂ ਜਣਿਆਂ ਨੂੰ ਮੋਟਰਸਾਈਕਲ ਦੇਣੇ ਆ, 2-2 3-3 ਜੀਪਾਂ ਦੇਈ ਜਾਂਦੇ ਆ ਜੀ, ਸਕਾਰਪੀਓ ਗੱਡੀਆਂ ਦੇ ਦਿੱਤੀਆਂ।
ਠੀਕ ਆ। ਅੱਛਾ। ਠੀਕ ਆ। ਪਹਿਲੇ ਨਾਮ ਵਾਲੇ ਨੂੰ।
ਪਹਿਲੇ ਜਿਵੇਂ ਹੁਣ ਮੰਨ ਲਓ ਪਹਿਲੇ, ਦੂਜੇ, ਤੀਜੇ, ਚੌਥੇ ਨਾਮ ਵਾਲੇ ਤੱਕ ਮੋਟਰਸਾਈਕਲ, 4-4 ਮੋਟਰਸਾਈਕਲ ਦੇਈ ਜਾਂਦੇ ਆ ਜੀ।
ਠੀਕ ਆ, ਠੀਕ ਆ।
ਹਾਂ ਮੰਨ ਲਓ
ਬਈ ਆਪਾਂ ਇਹ ਪੁੱਛਣਾ ਸੀਗਾ ਵੀ ਤੁਸੀਂ 24 ਘੰਟੇ ਘਰੇ ਰਹਿੰਦੇ ਹੋ, ਬਾਅਦ ਵਿੱਚ ਕਬੂਤਰਾਂ ਦੀ ਕੇਅਰ ਕੌਣ ਕਰਦਾ ਘਰੇ ਜਦੋਂ ਤੁਸੀਂ ਹੁੰਦੇ ਨਹੀਂ?
ਬਾਅਦ ਦੇ ਵਿੱਚ ਵੀਰੇ ਮੰਨ ਲਓ ਪਹਿਲੀ ਗੱਲ ਤਾਂ ਤਕਰੀਬਨ ਤਕਰੀਬਨ ਘਰੇ ਹੀ ਰਹੀਦਾ, ਜੇ ਘਰੇ ਨਹੀਂ ਹੁੰਦੇ ਤਾਂ ਇੱਕ ਆਪਣਾ ਭਰਾ ਹੈ ਮੁੰਡਾ ਹੈਪੀ ਆ ਜੀ, ਮੰਨ ਲਓ ਭਰਾ ਹੀ ਆਪਣਾ,
ਠੀਕ ਆ। ਹੂੰ। ਠੀਕ ਆ, ਠੀਕ ਆ। ਹਾਂ ਬਾਈ, ਕੀ ਹਾਲ ਆ ਜੀ?
ਠੀਕ ਹੈ ਜੀ।
ਠੀਕ ਆ। ਅੱਛਾ, ਇਹ ਭਰਾ ਗਾ।
ਤੇ ਹਾਂ ਇਹ ਹੁੰਦਾ ਹੀ ਨਾਲ ਆਪਣੇ, ਤੇ ਇਹਨੇ ਮਤਲਬ ਇਹਦਾ ਵੀ ਫੁੱਲ ਹੀ ਯੋਗਦਾਨ ਆ ਜਿਹੜਾ ਆਪਾਂ ਮੰਨ ਲਓ ਆ ਕਬੂਤਰ ਖੇਤਰ ਦੇ ਵਿੱਚ ਦੁਬਾਰਾ ਜਾਗੇ ਆ ਨਾ।
ਠੀਕ ਆ। ਠੀਕ ਆ। ਠੀਕ ਆ।
ਜਦੋਂ ਮੈਂ ਬਾਹਰ ਹੁੰਦਾ ਸੀ ਇਹਨੇ ਫੁੱਲ ਮਤਲਬ ਮਿਹਨਤ ਕੀਤੀ ਹੈ, ਇਹਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ, ਮੇਰੇ ਚਾਚੇ ਦਾ ਹੀ ਮੁੰਡਾ ਜੀ।
ਹੂੰ। ਠੀਕ ਆ, ਠੀਕ ਆ। ਠੀਕ ਆ।
ਵੈਸੇ ਇਹ ਹੈ ਇਹ ਮੁਸਲਮਾਨਾਂ ਦਾ ਮੁੰਡਾ, ਮੈਂ ਆਪਾਂ ਜ਼ਿਮੀਂਦਾਰਾਂ ਦੇ ਆ, ਠੀਕ ਆ, ਪਰ ਪਿਆਰ ਇੰਨਾ ਜ਼ਿਆਦਾ ਆ ਸਾਡਾ, ਅਸੀਂ ਇਕੱਠੇ ਹੀ ਘਰੇ ਮੰਨ ਲਓ ਖਾਂਦੇ ਪੀਂਦੇ ਆ ਇੱਕ ਦੂਜੇ ਦੇ, ਠੀਕ ਆ।
ਠੀਕ ਆ, ਠੀਕ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਹਾਂ। ਠੀਕ ਆ, ਠੀਕ ਆ, ਠੀਕ।
ਇਹਦੀ ਮਾਂ ਨੂੰ ਮੈਂ ਮਾਂ ਕਹਿੰਦਾ, ਇਹ ਮੇਰੀ ਮਾਂ ਨੂੰ ਮਾਂ ਕਹਿੰਦਾ, ਇੰਨਾ ਕੁ ਪਿਆਰ ਆ ਸਾਡੇ ਵਿੱਚ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੇ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲੀ ਜਾਂਦਾ।
ਤੇ ਹਾਂ ਬਾਈ ਜੀ, ਆਪਣਾ ਕੀ ਨਾਮ ਆਪਣਾ?
ਹੈਪੀ।
ਠੀਕ ਹੈ ਬਾਈ, ਤੁਹਾਨੂੰ ਕਦੋਂ ਕੁ ਦਾ ਪਿਆਰ ਪਿਆ ਤੁਹਾਡਾ ਕਬੂਤਰਾਂ ਦੇ ਨਾਲ?
ਵਾਹਵਾ ਟਾਈਮ ਹੋ ਗਿਆ ਜੀ, ਹਾਂਜੀ, 2 ਕੁ ਸਾਲ।
ਕਿੰਨਾ ਕੁ ਟਾਈਮ, ਕੋਈ ਅੰਦਾਜ਼ਾ ਕੋਈ, ਕਿ ਸ਼ੁਰੂ ਤੋਂ ਹੀ ਸਕੂਲ ਤੋਂ ਟਾਈਮ ਤੋਂ ਹੀ ਆਉਂਦੇ ਆ ਤੁਸੀਂ?
ਦੋ ਦੋ ਨਹੀਂ, 2015 ਚ ਲੱਗ ਗਿਆ ਸੀਗਾ ਜੀ।
ਠੀਕ ਹੈ, ਠੀਕ ਹੈ। ਤੁਸੀਂ ਵੀ ਬਾਈ ਨਾਲ ਬਾਜ਼ੀਆਂ ਤੇ ਜਾਂਦੇ ਰਹੇ ਹੋ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਜ਼ੀਆਂ ਤੇ ਇਹੀ ਜਾਂਦੇ ਜ਼ਿਆਦਾਤਰ, ਮੈਂ ਮਤਲਬ ਘਰੇ ਕਬੂਤਰ ਸਾਂਭਣ ਲੱਗ ਗਏ ਤਾਂ ਸਾਂਭਦਾ ਰਹਿੰਦਾ, ਜਿਵੇਂ ਹੁਣ ਲਗਾਤਾਰ 2-2 3-3 ਬਾਜ਼ੀਆਂ।
ਅੱਛਾ ਅੱਛਾ ਅੱਛਾ। ਠੀਕ ਆ। ਅੱਛਾ, ਜਦੋਂ ਬਾਜ਼ੀਆਂ ਤੇ ਉਡਾਉਣੇ ਹੁੰਦੇ ਆ, ਬਾਈ ਜੀ ਨੂੰ ਦੇ ਕੇ ਤੁਸੀਂ ਭੇਜਦੇ ਹੋ?
ਹਾਂ ਮਤਲਬ ਇੰਨਾ ਕੁ ਭਰੋਸਾ, ਤੁਸੀਂ ਇਹ ਹਿਸਾਬ ਲਾ ਲਓ ਵੀ ਕਈ
ਹਾਂਜੀ।
ਠੀਕ ਹੈ।
ਇਹ ਨਾ ਇਦਾਂ ਦੀ ਮਤਲਬ ਗੇਮ ਆ, ਇਹਦੇ ਵਿੱਚ ਨਾ ਜੇ ਤੁਰੇ ਜਾਂਦੇ ਨੂੰ ਆਪਾਂ ਮੰਨ ਲਓ ਸਾਰੀ ਰਾਤ ਦਾ ਸਾਂਭੀ ਜਾਂਦੇ ਆ, ਤੁਰੇ ਜਾਂਦੇ ਨੂੰ ਕੋਈ ਮੰਨ ਲਓ ਸਰੋਂ ਦੇ ਦਾਣੇ ਜਿੰਨੀ ਚੀਜ਼ ਵੀ ਕੋਈ ਪੁੱਠੀ ਸਿੱਧੀ ਦੇ ਦਿੱਤੀ ਤਾਂ ਕਬੂਤਰ ਇਹ ਮਰਨ ਵਾਲਾ ਕੰਮ, ਉਹੀ ਤੁਹਾਡੀ ਨਸ਼ੇ ਵਾਲੀ ਗੱਲ ਆ ਗਈ।
ਠੀਕ ਹੈ। ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਤੇ ਵਿਸ਼ਵਾਸ ਤੇ ਕਹਾਣੀ ਆ ਸਾਰੀ।
ਹਾਂ ਹਾਂ, ਬਿਲਕੁਲ ਬਿਲਕੁਲ।
ਹੁਣ ਇਹਦੇ ਤੇ ਇੰਨਾ ਕੁ ਵਿਸ਼ਵਾਸ, ਅੱਖਾਂ ਮੀਚ ਕੇ ਮੰਨ ਲਓ ਭੇਜ ਦਈਦਾ ਜੀ ਆਪਾਂ।
ਕਿਉਂਕਿ ਹਾਂ ਹਾਂ, ਕਿਉਂਕਿ ਆਪਾਂ ਪਿਆਰ ਨਾਲ ਜਾਨਵਰ ਪਾਲਦੇ ਹਾਂ
ਹਾਂਜੀ ਹਾਂਜੀ।
ਹਾਂ
ਤੇ ਕੋਈ ਵੀ ਮਾੜੀ ਮੋਟੀ ਗੱਲ ਵੀ ਨਾ ਜਾਨਵਰ ਦੇ ਵਿੱਚ ਕੋਈ ਹੋ ਜਾਵੇ ਤਬਦੀਲੀ, ਉਹਦੇ ਵਿੱਚ ਆਪਾਂ ਨੂੰ ਦੁੱਖ ਆਉਂਦਾ ਨਾਲੇ, ਕਿਉਂਕਿ ਆਪਦੇ ਬੱਚਿਆਂ ਵਰਗੇ ਹੀ ਆ ਇਹ, ਬੱਚੇ ਹੀ ਆ ਇੱਕ ਹਿਸਾਬ ਨਾਲ, ਬੱਚਿਆਂ ਨਾਲੋਂ ਵੀ ਵੱਧ ਆ।
ਹਾਂਜੀ ਹਾਂਜੀ ਹਾਂਜੀ। ਬੱਚਿਆਂ ਵਰਗੇ ਹੀ ਆ, ਬੱਚਿਆਂ ਨਾਲੋਂ ਵੀ ਬਾਹਲੇ ਸੋਹਲ ਆ ਵੀਰੇ।
ਹਾਂ ਹਾਂ, ਠੀਕ ਹੈ, ਠੀਕ ਹੈ।
ਬੱਚਾ ਤਾਂ ਬੋਲ ਕੇ ਦੱਸ ਦੂ, ਇਹਨਾਂ ਨੇ ਬੋਲ ਕੇ ਥੋੜ੍ਹਾ ਦੱਸਣਾ ਵਿਚਾਰਿਆਂ ਨੇ ਕੁਝ। ਹਾਂ
ਤੇ ਚਲੋ ਬਾਈ, ਧੰਨਵਾਦ ਤੁਹਾਡਾ ਵੀ, ਬਾਈ ਵੱਧ ਤੋਂ ਵੱਧ ਜਾਣਕਾਰੀ ਦੇਣ ਵਾਸਤੇ।
ਹਾਂਜੀ, ਓਕੇ ਜੀ।
ਠੀਕ ਹੈ, ਧੰਨਵਾਦ।